ਹਮਦਰਦ ਟੀਵੀ ਨਾਲ ਜੁੜੇ ਹੋ ਤੁਸੀਂ। ਅੱਜ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਤੇ ਅੱਜ ਯੂਥ akali dal ਵੱਲੋਂ ਇੱਕ ਬੜਾ ਵਧੀਆ ਉਪਰਾਲਾ ਕੀਤਾ ਜਾ ਰਿਹਾ, ਜਿੱਥੇ ਕਿ ਮੇਰੀ ਦਸਤਾਰ ਤੇ ਮੇਰੀ ਸ਼ਾਨ ਦੇ ਤਹਿਤ ਅੱਜ ਜਿਹੜੇ ਨੌਜਵਾਨ ਦਸਤਾਰਾਂ ਸਜਾਉਣਾ ਚਾਹੁੰਦੇ ਨੇ ਜਾਂ ਜਿਹੜੇ ਅ, ਕਿਸੇ ਵੀ ਉਮਰ ਦਾ ਕੋਈ ਵਿਅਕਤੀ ਹੋਵੇ, ਜੇਕਰ ਉਹ ਦਸਤਾਰ ਸਜਾਉਣਾ ਚਾਹੁੰਦਾ, ਉਸ ਨੂੰ ਅੱਜ ਇੱਥੇ ਮੁਫਤ ਜਿਹੜੀਆਂ ਦਸਤਾਰਾਂ ਨੇ ਉਹ ਅ, ਦਿੱਤੀਆਂ ਜਾ ਰਹੀਆਂ ਨੇ, ਬੰਨੀਆਂ ਜਾ ਰਹੀਆਂ ਨੇ। ਸੋ ਅ, ਜਿੱਥੇ ਕਿ ਅੱਜ ਸ਼੍ਰੋਮਣੀ akali dal ਦੇ ਜਿਹੜੇ ਪੰਜਾਬ ਦੇ ਯੂਥ ਪ੍ਰਧਾਨ SarabjitSinghJhinger ਸਾਹਿਬ ਪਹੁੰਚੇ ਨੇ, ਨਾਲ ਹੀ ਇੱਥੇ ਸਾਡੀ ਯੂਥ ਦੀ ਟੀਮ ਮੌਜੂਦ ਹੈ, ਗੱਲਬਾਤ ਕਰਾਂਗੇ ਜੀ। ਅ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅ, ਝਿੰਦਰ ਸਾਹਿਬ, ਬਹੁਤ ਵਧੀਆ ਉਪਰਾਲਾ, ਪਹਿਲਾਂ ਵੀ ਲਗਾਤਾਰ ਤਸਵੀਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਕੀ ਭਾਵ ਨੇ ਲਗਾਤਾਰ ਇਸ ਤਰੀਕੇ ਦੇ ਉਪਰਾਲੇ ਚੱਲ ਰਹੇ?
ਦੇਖੋ, ਭਾਵ ਇੱਕੋ ਹੈ ਕਿ ਗੁਰੂ ਸਾਹਿਬ ਦੀ ਜਿਹੜੀ ਸਾਨੂੰ ਦਸਤਾਰ ਦੀ ਬਖਸ਼ਿਸ਼ ਕੀਤੀ ਹੋਈ ਹੈ, ਗੁਰੂ ਸਾਹਿਬ ਨੇ ਜਿਹੜਾ ਸਾਨੂੰ ਤਾਜ ਦਿੱਤਾ ਹੋਇਆ, ਇਹ ਅਣਖ ਤੇ ਗੈਰਤ ਦਾ ਪ੍ਰਤੀਕ ਆ। ਕੋਈ ਇਹ ਦਸਤਾਰ ਪਿੱਛੇ ਤਾਂ ਕਿੰਨੀਆਂ ਕੁਰਬਾਨੀਆਂ ਹੋ ਗਈਆਂ, ਇਹ ਦਸਤਾਰਾਂ ਪਿੱਛੇ ਸਿਰ ਲੱਗੇ ਨੇ, ਐਵੇਂ ਦਸਤਾਰ ਨਾ ਮਿਲੀ ਜੀ। ਗੁਰੂ ਸਾਹਿਬ ਨੇ ਬਹੁਤ ਬਖਸ਼ਿਸ਼ ਕੀਤੀ ਆ, ਸਾਨੂੰ ਦਸਤਾਰ ਬਖਸ਼ੀ ਆ। ਸਮੇਂ-ਸਮੇਂ ਤੇ ਯੂਥ akali dal ਵੱਲੋਂ ਦਸਤਾਰ ਕੈਂਪ ਲਗਾਏ ਜਾਂਦੇ ਨੇ। ਸ਼੍ਰੋਮਣੀ akali dal ਦੇ ਯੂਥ ਵਿੰਗ ਵੱਲੋਂ ਚਾਹੇ ਸ਼ਹੀਦੀ ਦਿਹਾੜੇ ਹੋਣ, ਪ੍ਰਕਾਸ਼ ਪੁਰਬ ਹੋਣ ਜਾਂ ਕੋਈ ਵੀ ਵੱਡੇ ਦਿਹਾੜੇ ਹੋਣ, ਉਹਨਾਂ ਤੇ ਦਸਤਾਰ ਕੈਂਪ ਲਾਏ ਜਾਂਦੇ ਨੇ। ਸਰਦਾਰ sukhbir singh badal ਜੀ ਪ੍ਰਧਾਨ ਸ਼੍ਰੋਮਣੀ akali dal, ਉਹਨਾਂ ਵੱਲੋਂ ਵੀ ਇਹ ਮਨ ਦਾ ਵਲਵਲਾ ਤੇ ਇੱਕ ਉਹਦੇ ਮਨ ਦੀ ਇੱਛਾ ਹੁੰਦੀ ਆ ਕਿ ਨੌਜਵਾਨਾਂ ਨੂੰ ਸਿੱਖੀ ਸਰੂਪ ਦੇ ਨਾਲ ਤੇ ਦਸਤਾਰਾਂ ਨਾਲ ਜੋੜਿਆ ਜਾਵੇ। ਉਹ ਸਾਨੂੰ ਵੀ ਯੂਥ ਵਿੰਗ ਦੇ ਨੌਜਵਾਨਾਂ ਨੂੰ ਕਹਿੰਦੇ ਰਹਿੰਦੇ ਕਿ ਭਾਈ ਦਸਤਾਰਾਂ ਸਜਾਇਆ ਕਰੋ, ਕੇਸ ਰੱਖੋ, ਸਿੱਖੀ ਸਰੂਪ ਵੱਲ ਆਓ। ਸੋ ਉਸ ਦੇ ਤਹਿਤ ਹੀ ਅੱਜ ਪੰਜ ਸੌ ਛਪੰਜਵਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਦਾ ਪ੍ਰਕਾਸ਼ ਪੁਰਬ ਹੈ। ਉਸ ਦੇ ਤਹਿਤ ਤਰਨਤਾਰਨ ਸ਼੍ਰੀ ਦਰਬਾਰ ਸਾਹਿਬ ਜਿਹੜੇ ਮੇਨ ਗੁਰਦੁਆਰਾ ਸਾਹਿਬ ਨੇ, ਉਹਦੀ ਦਰਸ਼ਨੀ ਡਿਊਟੀ ਦੇ ਨਾਲ ਦਸਤਾਰ ਕੈਂਪ ਲਾਇਆ ਗਿਆ। ਸਵੇਰ ਤੋਂ ਹੀ ਤੁਸੀਂ ਦੇਖ ਲਓ ਵੀ ਗਿਆਰਾਂ ਵਜੇ ਤੋਂ ਇਹ ਦਸਤਾਰ ਕੈਂਪ ਚੱਲ ਰਿਹਾ। ਇਸੇ ਤਰ੍ਹਾਂ ਲਗਾਤਾਰ ਨੌਜਵਾਨ ਬੱਚੇ ਦਸਤਾਰਾਂ ਸਜਾ ਰਹੇ ਨੇ। ਯੂਥ akali dal ਵੱਲੋਂ ਸਾਰੀ ਟੀਮ ਵੱਲੋਂ ਇਹ ਦਸਤਾਰਾਂ ਦੀ ਸੇਵਾ ਜਿਹੜੀ ਉਹ ਇਕੱਠੀ ਕੀਤੀ ਜਾਂਦੀ ਆ। ਉਹਦੇ ਤਹਿਤ ਕੋਈ ਵੀ ਆਵੇ ਤੇ ਜਿੰਨਾ ਟਾਈਮ ਦਸਤਾਰ ਕੈਂਪ ਚੱਲਣਾ, ਲਗਾਤਾਰ ਇਹ ਸੇਵਾ ਜਿਹੜੀ ਜਾਰੀ ਰਹਿਣੀ।
ਅ, ਕੋਈ ਗਿਣਤੀ ਹੁੰਦੀ ਹੈ ਕੋਈ ਨੌਜਵਾਨਾਂ ਦੀ, ਅ, ਕਿੰਨੇ ਕੁ ਲੋ- ਇੱਕ ਦਿਨ ਦੇ ਵਿੱਚ ਦਸਤਾਰ ਸਜਾ ਲਿੱਤੀ ਜਾਂਦੀ? ਕਿਉਂਕਿ ਇਸ ਤੋਂ ਪਹਿਲਾਂ ਜਿਹੜਾ ਆਪਾਂ ਗੱਲ ਕਰੀਏ ਰੀਸੈਂਟਲੀ ਬਾਬਾ ਬੁੱਢਾ ਸਾਹਿਬ ਦੇ ਮੇਲੇ ਤੇ ਉੱਥੇ ਵੀ ਕੈਂਪ ਲਗਾਇਆ ਗਿਆ ਸੀਗਾ।
ਦੇਖੋ, ਇਹ ਗਿਣਤੀ ਦਾ ਇਹ ਹੈ ਵੀ ਜਿੱਥੇ ਸੰਗਤ ਬਹੁਤ ਜ਼ਿਆਦਾ ਆ, ਉੱਥੇ ਫਿਰ ਉਨੀ ਦਸਤਾਰਾਂ ਵੱਧ ਲੱਗਦੀਆਂ ਨੇ, ਠੀਕ ਆ। ਅੱਜ ਜਿਵੇਂ ਹੁਣ ਅਸੀਂ ਦਸਤਾਰ ਕੈਂਪ ਸ਼ੁਰੂ ਕੀਤਾ, ਹੌਲੀ ਹੌਲੀ ਸੰਗਤ ਜਿਹੜੀ ਆ ਵੱਧ ਰਹੀ ਆ। ਸ਼ਾਮ ਤੱਕ ਜਿਵੇਂ ਜਿਵੇਂ ਸੰਗਤ ਵਧਣੀ ਆ, ਉਵੇਂ ਉਵੇਂ ਦਸਤਾਰਾਂ ਦੀ ਗਿਣਤੀ ਵਧਣੀ ਆ। ਇਸੇ ਤਰ੍ਹਾਂ ਜਿਹੜੇ ਵੱਡੇ ਜਿੱਥੇ ਸਮਾਗਮ ਨੇ, ਜਿੱਥੇ ਬਹੁਤ ਲੱਖਾਂ ਦੀ ਤਾਦਾਦ ਸੰਗਤ ਪਹੁੰਚਦੀ ਹੈ, ਜਿਵੇਂ ਸ਼ਹੀਦੀ ਦਿਹਾੜੇ ਨੇ ਅਗਲੇ ਮਹੀਨੇ ਆਉਣੇ ਨੇ, ਫਤਿਹਗੜ੍ਹ ਸਾਹਿਬ ਆਉਣੇ ਨੇ, ਉੱਥੇ ਤਾਂ ਇੱਕ ਇੱਕ ਦਿਨ ਦੇ ਵਿੱਚ ਕਈ ਕਈ ਹਜ਼ਾਰ ਦਸਤਾਰ ਜਿਹੜੀ ਲੱਗ ਜਾਂਦੀ ਹੈ, ਕਿਉਂਕਿ ਵੀਹ ਵੀਹ ਦਸਤਾਰਾਂ ਪੱਚੀ ਪੱਚੀ ਇਕੱਠੀਆਂ ਇੱਕੋ ਟਾਈਮ ਬੰਨੀਆਂ ਜਾਂਦੀਆਂ ਨੇ ਕਿ ਵੀਹ ਪੱਚੀ ਨੂੰ ਬੰਨ੍ਹਤੀ, ਅਗਲੇ ਵੀਹ ਪੱਚੀ ਆ ਗਏ। ਉੱਥੇ ਫਿਰ ਗਿਣਤੀਆਂ ਮਿਣਤੀ ਦੇ ਬਾਹਰ ਹੋ ਜਾਂਦਾ, ਸੇਵਾ ਕਰਨ ਵਾਲਿਆਂ ਦੀ ਵੀ ਗਿਣਤੀ ਨਹੀਂ। ਇਹ ਕਿਵੇਂ ਦਸਤਾਰਾਂ ਆਈ ਜਾਂਦੀਆਂ, ਫਿਰ ਕਿਵੇਂ ਸਜੀ ਜਾਂਦੀਆਂ, ਇਹਦਾ ਨਹੀਂ ਫਿਰ ਇਹ ਗੁਰੂ ਦੀ ਕਿਰਪਾ ਹੈ। ਮਤਲਬ ਥਾਨ ਮੁੱਕਦੇ ਨਹੀਂ ਹੈਗੇ, ਸੇਵਾ ਕਰਨ ਵਾਲੇ ਵੀ ਵਾਧੂ ਨੇ।
ਸਭ ਕਿਤੇ ਨਾ ਕਿਤੇ ਪੰਜਾਬ ਦੇ ਜੋ ਮੌਜੂਦਾ ਹਾਲਾਤ ਨੇ, ਨੌਜਵਾਨ ਵੀ ਭੜਕੇ ਕਈ ਵਾਰ ਨਜ਼ਰ ਆਉਂਦੇ ਆ, ਭਟਕਦੇ ਆਪਣੇ ਰਸਤਿਆਂ ਤੋਂ। ਅੱਜ ਹਰੇਕ ਵਿਅਕਤੀ ਜਿਹੜਾ ਆਉਂਦਾ, ਚਾਹੇ ਬਾਹਰਲੇ ਸੂਬੇ ਚੋਂ ਆਇਆ, ਉਹਦੀ ਡਿਊਟੀ ਲੱਗੀ, ਚਾਹੇ ਚੋਣਾਂ ਚੱਲ ਰਹੀਆਂ, ਇੱਕ ਗੱਲ ਕਹਿ ਦਿੰਦਾ ਆ ਕੇ ਕਿ ਪੰਜਾਬ 'ਚ ਨਸ਼ਾ ਬਹੁਤ ਹੈ, ਨੌਜਵਾਨ ਗਲਤ ਰਸਤੇ ਤੇ ਹੈ। ਲੇਕਿਨ ਲੱਗਦਾ ਜੇਕਰ ਹਰੇਕ ਵਿਅਕਤੀ, ਹਰੇਕ ਪਾਰਟੀ ਇਸ ਤਰੀਕੇ ਦੇ ਉਪਰਾਲੇ ਕਰਨ ਲੱਗ ਜਾਏ ਤੇ ਜਿਹੜਾ ਨੌਜਵਾਨ ਸਹੀ ਰਸਤੇ ਤੇ ਆ ਜਾਣ, ਜੇਕਰ ਜਿਹੜਾ ਬੰਦਾ ਗੁਰੂ ਦੇ ਲੜ ਲੱਗ ਗਿਆ ਫਿਰ ਉਹ ਨਸ਼ਿਆਂ ਵੱਲ ਨਹੀਂ ਹੋ ਜਾਏਗਾ।
ਬਿਲਕੁਲ, ਦੇਖੋ ਦਸਤਾਰ ਦੀ ਬੜੀ ਵੱਡੀ ਮਹੱਤਤਾ ਹੈ। ਦਸਤਾਰ ਸਜਾ ਕੇ ਕੋਈ ਮੈਂ ਸਮਝਦਾ ਕਿ ਮੂਰਖ ਬੰਦਾ ਹੀ ਹੋਊ ਜਿਹੜਾ ਫਿਰ ਗਲਤ ਕੰਮ ਜਿਹੜਾ ਕਰਦੇ ਨੇ, ਜਿਹੜੇ ਦਸਤਾਰ ਲਾਏ ਹੁੰਦੇ ਨੇ। ਚਲੋ ਠੀਕ ਹੈ, ਕਣਕ 'ਚ ਕਾਲੰਗੈਰੀ ਵੀ ਹੁੰਦੀ ਹੈ, ਇਹ ਨਹੀਂ ਮੈਂ ਕਹਿੰਦਾ, ਪਰ ਬਹੁ ਗਿਣਤੀ ਦੇ ਵਿੱਚ ਦਸਤਾਰ ਦੀ ਜਿਹੜੀ ਆ ਫਿਰ ਅਹਿਮੀਅਤ ਸਮਝਦਾ ਹਰੇਕ ਬੰਦਾ ਕਿ ਇਹਦੀ ਅਹਿਮੀਅਤ ਕੀ ਆ, ਕਿ ਜੇ ਦਸਤਾਰ ਸਿਰ ਤੇ ਸਜਾਈ ਆ ਤਾਂ ਇਹੋ ਜਿਹੇ ਕਰਮ ਜਿਹੜੇ ਨੇ, ਇਹੋ ਜਿਹੇ ਕਾਰਜ ਕੀਤੇ ਜਾਣ ਜਿਹਦੇ ਗੱਲ ਦਸਤਾਰ ਦੀ ਸ਼ੋਭਾ ਵਧੇ, ਨਾ ਕਿ ਘਟੇ। ਇਹ ਦਸਤਾਰ ਪੂਰੀ ਦੁਨੀਆ ਦੇ ਵਿੱਚ ਸਿੱਖ ਕੌਮ ਦਾ ਸਿਰ ਉੱਚਾ ਕਰਦੀ ਆ, ਮਤਲਬ ਇਹਦੀ ਬੜੀ ਵੱਡੀ ਮਹੱਤਤਾ ਹੈ।
ਕੀ ਸੁਨੇਹਾ ਨੌਜਵਾਨਾਂ ਨੂੰ, ਤਮਾਮ ਟੀਮ ਨੂੰ, ਸਾਰੀ ਸੰਗਤ ਨੂੰ? ਕੀ
ਸੁਨੇਹਾ ਇੱਕੋ ਆ ਕਿ ਆਪਾਂ ਗੁਰੂ ਸਾਹਿਬ ਦੇ ਨਾਲ, ਉਹਨਾਂ ਦੇ ਉਪਦੇਸ਼ ਦੇ ਨਾਲ ਜੁੜੀਏ, ਬਾਣੀ ਤੇ ਬਾਣੀ ਨਾਲ ਜੁੜੀਏ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਅਸੀਂ ਆਪ ਦਾੜ੍ਹੀਆਂ ਕੱਟਦੇ ਸੀ, ਅੱਜ ਦਾੜਾ ਪ੍ਰਕਾਸ਼ ਕੀਤਾ, ਅੱਜ ਦਾੜਾ ਸਾਹਿਬ ਕਹਿੰਦੇ ਆ। ਇਹ ਜਦੋਂ ਬਖਸ਼ਿਸ਼ ਹੁੰਦੀ ਆ ਗੁਰੂ ਦੀ, ਫੇਰ ਇਹਦੀ ਅਹਿਮੀਅਤ ਪਤਾ ਲੱਗਦੀ ਆ। ਠੀਕ ਹੈ, ਸੋ ਇਸੇ ਤਰ੍ਹਾਂ ਗੁਰੂ ਨੇ ਕਿਰਪਾ ਕੀਤੀ ਆ ਭਾਈ, ਅਸੀਂ ਵੀ ਅਰਦਾਸ ਕਰਦੇ ਆ ਨੌਜਵਾਨ ਭਰਾਵਾਂ ਲਈ। ਆ ਯੂਥ ਵਿੰਗ ਦੇ ਕਈ ਨੌਜਵਾਨ ਸੇਵਾ ਕਰਨ ਨੇ, ਬਹੁਤਿਆਂ ਨੇ ਦਸਤਾਰਾਂ ਸਜਾ ਗਈਆਂ, ਪੱਕੀਆਂ ਲਾਗੇ ਸਜਾਉਣ। ਉਹਦੇ ਆਹ ਖੜਾ ਦੇਖ, ਇਹਨੇ ਵੀ ਦਾੜੀ, ਇਹ ਵੀ ਦਾੜੀ ਅੱਗੇ ਕਤਲ ਕਰਦਾ ਸੀ, ਹੁਣ ਇਹਨੇ ਵੀ ਦਾੜੀ ਪ੍ਰਕਾਸ਼ ਕਰ ਲਿਆ। ਇਸੇ ਤਰ੍ਹਾਂ ਆਹ ਦੇਖੋ, ਆਹ ਪਿੱਛੇ ਖੜਾ ਦਵਿੰਦਰ ਸਿੰਘ, ਇਹਨੇ ਵੀ ਹੁਣੀ ਦਾੜੀ ਦਾੜਾ ਪ੍ਰਕਾਸ਼ ਕੀਤਾ। ਇਹ ਸ਼੍ਰੋਮਣੀ akali dal ਦਾ ਯੂਥ ਵਿੰਗ ਆ। ਹੌਲੀ ਹੌਲੀ ਪ੍ਰਧਾਨ ਸਾਹਿਬ ਟੋਕਦੇ ਰਹਿੰਦੇ ਨੇ, ਗੁਰੂ ਕਿਰਪਾ ਕਰਦਾ ਰਹਿੰਦੇ ਨੇ, ਗੁਰੂ ਸਾਹਿਬ ਅੱਗੇ ਅਰਦਾਸ ਸਾਰੇ ਕਰਦੇ ਰਹਿੰਦੇ ਆ। ਇਸੇ ਤਰ੍ਹਾਂ ਦਸਤਾਰਾਂ, ਦਾੜੇ ਪ੍ਰਕਾਸ਼, ਬਾਣੀ ਤੇ ਬਾਣੀ ਦੇ ਨਾਲ ਜੁੜਦੇ ਰਹਿਣ।
ਬਹੁਤ ਬਹੁਤ ਧੰਨਵਾਦ ਸਾਹਿਬ। ਬਿਲਕੁਲ ਇੱਥੇ ਸਾਡੇ ਜ਼ਿਲ੍ਹੇ ਤੋਂ ਯੂਥ ਪ੍ਰਧਾਨ ਜਗਜੀਤ ਸਿੰਘ ਜੱਗੀ ਚੋਲਾ ਸਾਹਿਬ ਮੌਜੂਦ ਨੇ। ਜੱਗੀ ਜੀ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ ਸ਼੍ਰੋਮਣੀ akali dal ਦੀ ਟੀਮਾਂ ਵੱਲੋਂ, ਤੁਹਾਡੀ ਸਾਰੇ ਨੌਜਵਾਨਾਂ ਵੱਲੋਂ, ਤੇ ਕੀ ਭਾਵ ਹੁੰਦੇ ਨੇ?
ਇਹ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਅੱਜ ਪ੍ਰਕਾਸ਼ ਪੁਰਬ ਆ। ਸਭ ਤੋਂ ਪਹਿਲਾਂ ਸਾਧ ਸਮੂਹ ਸਾਧ ਸੰਗਤ, ਨਾਮ ਲੇਵਾ ਸੰਗਤ ਨੂੰ ਲੱਖ ਲੱਖ ਵਧਾਈ, ਕਿਉਂਕਿ ਅੱਜ ਦੇ ਦਿਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ, ਮਹਾਰਾਜ ਨੇ ਆਪਾਂ ਨੂੰ ਕਿਰਤ ਕਰਨਾ ਦੱਸਿਆ ਸੀ, ਵੰਡ ਵੰਡ ਛਕਣਾ ਦੇ ਆਪਾਂ ਨੂੰ ਆਦੇਸ਼ ਦਿੱਤੇ ਸੀ ਤੇ ਅੱਜ ਬੜਾ ਪਵਿੱਤਰ ਦਿਹਾੜਾ ਵਾ ਤੇ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ। ਤੇ ਅੱਜ ਦੇ ਦਿਨ ਸਾਡੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੰਜਰ ਜੀ ਵੱਲੋਂ ਲਗਾਤਾਰ ਪਿਛਲੇ ਤਿੰਨ ਸਾਲਾਂ ਤੋਂ ਦਸਤਾਰਾਂ ਦਾ ਸੇਵਾ ਕੈਂਪ ਲਗਾਏ ਜਾ ਰਹੇ ਆ, ਜਾਂ ਪਿੱਛੇ ਬੁ- ਬਾਬਾ ਬੁੱਢਾ ਸਾਹਿਬ ਲਾਇਆ ਸੀ, ਗੋਇੰਦਵਾਲ ਸਾਹਿਬ ਲਾਏ ਗਏ ਆ, ਜਾਂ ਅਨੰਦਪੁਰ ਸਾਹਿਬ, ਜਾਂ ਜਿੰਨੇ ਵੀ ਇਤਿਹਾਸਿਕ ਗੁਰਦੁਆਰਾ ਸਾਹਿਬ, ਉਹਨਾਂ ਤੇ ਜਿਹੜੇ ਪਵਿੱਤਰ ਦਿਹਾੜੇ ਹੁੰਦੇ ਆ ਉਸ ਦਿਨ ਅਸੀਂ ਇਹ ਕੈਂਪ ਲਾਉਂਦੇ ਆ ਤੇ ਦਸਤਾਰਾਂ ਨੌਜਵਾਨ ਸਜਾਉਂਦੇ ਆ ਤੇ ਗੁਰੂ ਵਾਲੇ ਬਣਦੇ ਆ, ਕਿਉਂਕਿ ਇਹ ਮੇਰੀ ਦਸਤਾਰ ਮੇਰੀ ਸ਼ਾਨ ਇਹਦਾ ਨਾਂ ਦਿੱਤਾ ਗਿਆ ਵਾ ਯੂਥ akali dal ਦੀ ਟੀਮ ਵੱਲੋਂ। ਤੇ ਲੋਕ ਦਸਤਾਰਾਂ ਸਜਾ ਰਹੇ ਸੀ ਜਿਹੜਾ, ਕਿਉਂਕਿ ਜਿੱਦਾਂ ਪਿੱਛੇ ਬਾਬਾ ਬੁੱਢਾ ਸਾਹਿਬ ਬਹੁਤ ਇਤਿਹਾਸਿਕ ਦਿਨ ਸੀ ਤੇ ਉਦੋਂ ਲੋਕ ਮਾਵਾਂ ਕਹਿੰਦੀਆਂ ਸੀ ਸਾਡੇ ਪੁੱਤਾਂ ਨੂੰ ਦਸਤਾਰ ਸਜਾਈ ਬਾਬਾ ਬੁੱਢਾ ਸਾਹਿਬ ਦੀ, ਕਿਉਂਕਿ ਪੁੱਤਰਾਂ ਦੇ ਦਾਨੀ ਆ ਬਾਬਾ ਬੁੱਢਾ ਸਾਹਿਬ ਮੰਨੇ ਜਾਂਦੇ ਆ, ਤੇ ਉਹ ਕਹਿੰਦੇ ਸਾਨੂੰ ਸਾਡੇ ਪੁੱਤਰਾਂ ਨੂੰ ਦਸਤਾਰ ਸਜਾਈ ਜਾਵੇ ਤੇ ਜੋ ਕਿ ਬਾਬਾ ਬੁੱਢਾ ਸਾਹਿਬ ਦੇ ਅਸੀਂ ਆਸ਼ੀਰਵਾਦ ਲੈ ਸਕੀਏ। ਤੇ ਇਦਾਂ ਮੁਹਿੰਮ ਚੱਲ ਰਹੀ ਆ। ਅੱਗੇ ਜਿੰਨੇ ਵੀ ਜਿੱਦਾਂ ਹੁਣ ਸ਼ਹੀਦੀ ਦਿਨ ਆ ਰਹੇ ਆ, ਜਿੱਦਾਂ ਪ੍ਰਧਾਨ ਜੀ ਹੁਣੇ ਦੱਸ ਰਹੇ ਸੀ, ਤੇ ਅਸੀਂ ਉੱਥੇ ਵੀ ਕੈਂਪ ਲਗਾਵਾਂਗੇ ਜੀ।
ਲਗਾਤਾਰ akali dal ਇਸ ਤਰੀਕੇ ਦੇ ਉਪਰਾਲੇ ਕਰਦੀ ਹੈ, ਲਗਾਤਾਰ ਪ੍ਰਧਾਨ ਸਾਹਿਬ ਵੱਲੋਂ ਤੁਸੀਂ ਦੱਸ ਰਹੇ ਹੋ ਹਦਾਇਤਾਂ ਹੁੰਦੀਆਂ ਨੇ ਤੇ ਵਿਰੋਧੀ ਇਹ ਗੱਲ ਮੰਨਣ ਨੂੰ ਤਿਆਰ ਨਹੀਂ, ਕਹਿੰਦੇ ਹੁਣ akali dal ਪੰਥਕ ਨਹੀਂ ਰਿਹਾ ਤੇ ਯੂਥ ਟੀਮ ਇਸ ਤਰੀਕੇ ਦੇ ਕਾਰਜ ਕਰ ਰਹੀ ਹੈ।
ਤੁਸੀਂ ਦੇਖ ਸਕਦੇ ਜੀ, ਪੰਜਾਬ ਦੀ ਪੰਥਕ ਪਾਰਟੀ ਸ਼੍ਰੋਮਣੀ akali dal ਆ, ਤੇ ਇਹ ਸ਼੍ਰੋਮਣੀ akali dal ਹੀ ਇਹੋ ਜਿਹੇ ਉਪਰਾਲੇ ਕਰ ਸਕਦੀ ਆ, congress ਥੋੜਾ ਕਰ ਸਕਦੀ ਆ, bjp ਥੋੜਾ ਕਰ ਸਕਦੀ ਆ। ਇਹਨਾਂ ਲੋਕਾਂ ਨੇ ਝੂਠ ਮਾਰਨਾ, ਇਹਨਾਂ ਤੋਂ ਕੋਈ ਮੁੱਦਾ ਨਹੀਂ ਹੈਗਾ, ਪਗਲਾਏ ਪਏ ਆ। ਤੇ ਪੰਜਾਬ ਦੀ ਸ਼੍ਰੋਮਣੀ akali dal ਨਾਲ ਲੋਕ ਸਾਥ ਦੇ ਰਹੇ ਆ। ਸ਼੍ਰੋਮਣੀ akali dal ਦੀ ਆਉਣ ਵਾਲੀ ਸਰਕਾਰ ਆ, ਸਰਦਾਰ sukhbir singh badal ਜੀ ਮੁੱਖ ਮੰਤਰੀ ਬਣ ਜਾ ਰਹੇ ਆ, ਤੇ ਗੁਰੂ ਮਹਾਰਾਜ ਨੇ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਕਿਰਪਾ ਕਰਨੀ ਆ ਜੀ।
ਅੱਜ ਜਦੋਂ ਅਰਦਾਸ ਕਰਨ ਗਏ ਸੀਗੇ ਅੰਦਰ ਅ, ਗੁਰਪੁਰਬ ਦੇ ਮੌਕੇ, ਪ੍ਰਕਾਸ਼ ਪੁਰਬ ਦੇ ਮੌਕੇ, ਅ, ਕੀ ਮਨ ਚ ਭਾਵ, ਕੀ ਅਰਦਾਸ ਕੀ ਕੀਤੀ ਸਾਰੀ ਯੂਥ ਟੀਮ ਨੇ?
ਇਹੋ ਹੀ ਕੀਤੀ ਜੀ, ਚੜ੍ਹਦੀ ਕਲਾ ਬਖਸ਼ੇ ਪੰਜਾਬ ਤੇ। ਪੰਜਾਬ ਤੇ ਜਿੱਦਾਂ ਪਿੱਛੇ ਹੜ੍ਹ ਆਏ ਆ ਹਨਾ, ਸਰਕਾਰਾਂ ਫੇਲ ਹੋ ਗਈਆਂ, ਜਿੱਥੇ ਜਿੱਥੇ ਸਰਕਾਰੀ ਤੰਤਰ ਫੇਲ ਹੋ ਗਿਆ, ਉੱਥੇ ਸਾਡੇ ਪ੍ਰਧਾਨ ਡਟ ਕੇ ਖੜੇ ਰਹੇ ਆ। ਅਰਦਾਸ ਕੀਤੀ ਆ ਪ੍ਰਧਾਨ ਸਾਹਿਬ ਦੀ, ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਆ, ਗੁਰੂ ਮਹਾਰਾਜਾ ਪੰਥ ਦੀ ਅਰਦਾਸ ਕੀਤੀ ਆ, ਤੇ ਇਹੋ ਹੀ ਕਹਿੰਦੇ ਨਾਨਕ ਲੇਵਾ ਸੰਗਤ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਆਪਣਾ ਸਮਾਂ ਦੇਣ ਲਈ। ਸੋ ਬਿਲਕੁਲ ਅੱਜ ਜਿੱਥੇ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦਰਬਾਰ ਸਾਹਿਬ ਵਿਖੇ ਅ, ਰੌਣਕਾਂ ਲੱਗੀਆਂ ਹੋਈਆਂ ਨੇ। ਤਰਨਤਾਰਨ ਸਾਹਿਬ ਦਾ ਅ, ਜਿਹੜਾ ਦਰਬਾਰ ਸਾਹਿਬ ਹੈ, ਇਹ ਸਭ ਤੋਂ ਵਿਸ਼ਾਲ ਸਰੋਵਰ ਹੈ ਇਸ ਦਰਬਾਰ ਸਾਹਿਬ ਦਾ ਪੂਰੀ ਦੁਨੀਆ ਦੇ ਵਿੱਚ। ਗੁਰੂ ਅਰਜਨ ਦੇਵ ਮਹਾਰਾਜ ਨੇ ਇਹ ਧਰਤੀ ਵਸਾਈ ਸੀਗੀ, ਤਰਨਤਾਰਨ ਸਾਹਿਬ ਨੂੰ ਵਸਾਇਆ ਸੀਗਾ ਤੇ ਜਿਹੜਾ ਦਰਬਾਰ ਸਾਹਿਬ ਦਾ ਨਿਰਮਾਣ ਵੀ ਉਹਨਾਂ ਦੇ ਹੱਥੀਂ ਹੋਇਆ ਹੈ। ਸੋ ਬਹੁਤ ਵਧੀਆ ਉਪਰਾਲਾ ਹੈ, ਇਸ ਤਰੀਕੇ ਨਾਲ ਜਿਹੜਾ ਨੌਜਵਾਨਾਂ ਨੂੰ ਜੋੜਿਆ ਜਾ ਰਿਹਾ ਹੈ। ਪ੍ਰਕਾਸ਼ ਪੁਰਬ ਦੀਆਂ ਸਾਰੀ ਸੰਗਤਾਂ ਨੂੰ ਸਾਡੀ ਟੀਮ ਵੱਲੋਂ, ਹਮਦਰਦ ਟੀਵੀ ਵੱਲੋਂ ਲੱਖ ਲੱਖ ਵਧਾਈਆਂ ਨੇ। ਸੋ ਬਿਲਕੁਲ ਅਸੀਂ ਵੀ ਆਸ ਕਰਦੇ ਹਾਂ ਹਰੇਕ ਵਿਅਕਤੀ ਇਸ ਤਰੀਕੇ ਦੇ ਉਪਰਾਲੇ ਕਰਦਾ ਰਹੇ, ਧਰਮ ਦੇ ਲਈ, ਆਪਣੇ ਲੋਕ ਹਿੱਤ ਲਈ ਇਸ ਤਰੀਕੇ ਦੇ ਉਪਰਾਲੇ ਹੁੰਦੇ ਰਹਿਣ। ਤੁਸੀਂ ਜੁੜੇ ਰਹੋ ਹਮਦਰਦ ਟੀਵੀ ਨਾਲ। ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।